ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਾ ਸ਼ਰਮਾ ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਪਟਿਆਲਾ ਸ਼ਹਿਰ ਦੇ ਵਿੱਚ ਨੌਜਵਾਨ ਨੂੰ ਗੋਲੀ ਲੱਗਣ ਦੇ ਮਾਮਲੇ 'ਚ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਪਟਿਆਲਾ ਦੇ ਸਰਕਾਰੀ ਰਜਿੰਦਰਾ ਹਸਪਤਾਲ ਪਹੁੰਚ ਕੇ ਨੌਜਵਾਨ ਦਾ ਹਾਲ ਚਾਲ ਜਾਣਿਆ ਅਤੇ ਪਰਿਵਾਰ ਦੇ ਨਾਲ ਵੀ ਮੁਲਾਕਾਤ ਕੀਤੀ ਗਈ। ਦੱਸ ਦਈਏ ਕਿ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪਰਿਸ਼ਦ ਕੈਂਡੀਡੇਟ ਦਾ ਭਰਾ ਹੈ ਪੀੜਤ ਨੌਜਵਾਨ ਬਲਵਿੰਦਰ ਸਿੰਘ, ਜਿਸ ਦੇ ਕਿ ਬਲਾਕ ਸੰਮਤੀ ਅਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਸਮੇਂ ਮੂੰਹ ਤੇ ਗੋਲੀ ਲੱਗਣ ਤੋਂ ਬਾਅਦ ਗਰਦਨ ਦੇ ਆਰ-ਪਾਰ ਹੋ ਗਈ। ਡਾਕਟਰ ਬਲਬੀਰ ਸਿੰਘ ਨੇ ਇਸ ਮਾਮਲੇ ਦੇ ਵਿੱਚ ਲਾਪਰਵਾਹੀ ਦੇ ਇਲਜ਼ਾਮ ਲਗਾਏ ਅਤੇ ਕਿਹਾ ਕਿ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ ਤੇ ਮੁਲਜ਼ਮ ਅਜੇ ਤੱਕ ਜਿਹੜੇ ਕਿ ਫਰਾਰ ਦੱਸੇ ਜਾ ਰਹੇ ਨੇ। ਇਸ ਦੌਰਾਨ ਕਬੱਡੀ ਖਿਡਾਰੀ ਰਾਣਾ ਬਲਾਚੌਰੀਆ ਕਤਲ ਮਾਮਲੇ ਦੇ ਵਿੱਚ ਵੀ ਸਿਹਤ ਮੰਤਰੀ ਨੇ ਕਿਹਾ ਕਿ ਤਾਬੜਤੋੜ ਗੋਲੀਆਂ ਚਲਾਉਣ ਤੋਂ ਬਾਅਦ ਦੋਸ਼ੀ ਪੁਲਿਸ ਦੇ ਸਾਹਮਣੇ ਤੋਂ ਕਿਵੇਂ ਨਿਕਲ ਗਏ, ਇਹ ਇੱਕ ਜਾਂਚ ਦਾ ਵਿਸ਼ਾ ਹੈ।
ਇਹਦੇ 'ਚ ਮੈਂ ਦੋ ਗੱਲਾਂ ਕਹਿਣਾ ਚਾਹੁੰਦਾ ਜੀ, ਮੈਂ ਬੜਾ ਸਾਫ਼ ਤਰੀਕੇ ਨਾਲ ਕਹਿ ਰਿਹਾ ਜੀ। ਇਹ ਇੱਕ ਤਾਂ ਉਹ ਸ਼ੂਟਰ ਸੀਗੇ ਜਿਹੜੇ ਪੈਟੀ ਕ੍ਰਿਮੀਨਲ ਆ, ਜਿਹਨਾਂ ਨੂੰ ਮੈਂ ਪੈਟੀ ਕ੍ਰਿਮੀਨਲ ਸਮਝਦਾ, ਜਿਨ੍ਹਾਂ ਨੂੰ ਕਿ ਮੋਟਰਸਾਈਕਲ ਦੇ ਕੇ, ਪਿਸਤੌਲ ਦੇ ਕੇ, ਗੋਲੀ ਦੇ ਕੇ ਭੇਜਿਆ ਗਿਆ ਸੀ ਕਿ ਤੁਸੀਂ ਜਾਓ ਤੇ ਗੋਲੀ ਮਾਰਿਓ, ਪਰਵਾਹ ਨਹੀਂ ਕਰਨੀ। ਲੇਕਿਨ ਉਹਨਾਂ ਨਾਲ ਤਾਂ ਅਸੀਂ ਕਰਾਂਗੇ ਕਰਾਂਗੇ ਉਹਨਾਂ ਨਾਲ ਤਾਂ ਪੁਲਿਸ ਡੀਲ ਕਰੇਗੀ ਕਰੇਗੀ, ਬਟ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਉੱਥੇ, ਜਿਨ੍ਹਾਂ ਨੇ ਪਿਸਤੌਲ ਲੈ ਕੇ ਦਿੱਤਾ, ਜਿਨ੍ਹਾਂ ਨੇ ਉਹਨੂੰ ਗੋਲੀ ਚਲਾਉਣ ਲਈ ਭੇਜਿਆ ਔਰ ਜਿਨ੍ਹਾਂ ਨੇ ਗੋਲੀ ਚਲਵਾਈ, ਜਿਹੜੇ ਉਹਨਾਂ ਦੇ ਪੁਸ਼ਤ ਪਨਾਹੀ ਕਰਨ ਵਾਲੇ ਆ, ਉਹਨਾਂ ਦੇ ਮਾਸਟਰ ਹੈਗੇ ਆ ਜਿਹੜੇ, ਅਸੀਂ ਹੁਣ ਇਸ ਵਾਰੀ ਉਹਨਾਂ ਨੂੰ ਵੀ ਨਹੀਂ ਛੱਡਣੇ ਜੀ। ਉਹਦੀ ਜੜ੍ਹੋਂ ਖਤਮ ਕਰਾਂਗੇ ਇਸ ਬਿਮਾਰੀ ਨੂੰ। ਇਹਨਾਂ ਨੂੰ ਜਿਹੜਾ ਹੈਗਾ ਇਹ they will be brought to justice. ਔਰ ਮੈਂ ਹੁਣੇ ਹੀ ਡੀਆਈਜੀ ਸਾਹਿਬ ਨੂੰ ਮਿਲ ਕੇ ਆਇਆ ਔਰ ਉਹ ਮੇਰੇ ਨਾਲ ਸਹਿਮਤ ਹੈ ਜੀ ਕਿ ਇਹ ਕੋਈ ਲਾਗ ਡਾਟ ਦਾ ਕੇਸ ਨਹੀਂ ਹੈ। ਸਾਡਾ ਜਿਹੜਾ ਬੰਦਾ ਹੈਗਾ, ਇਹਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ, ਉਹਦੀ ਵਾਈਫ ਮੈਨੂੰ ਕਹਿ ਰਹੀ ਕਿ ਸਾਰੇ ਇਹਨੇ ਤਾਂ ਅੱਜ ਤੱਕ ਚੂਹਾ ਨਹੀਂ ਮਾਰਿਆ ਕਦੇ ਜੀ, ਮਤਲਬ ਕਿਸੇ ਨਾਲ ਦੁਸ਼ਮਣੀ ਨਹੀਂ ਹੈ। ਜਿਹਦੇ ਬੰਦੇ ਦੇ ਗੋਲੀ ਲੱਗੀ, ਉਹ ਜਾਣਦਾ ਨਹੀਂ ਕਿ ਉਹਨੂੰ ਗੋਲੀ ਮਾਰੀ ਕਿਉਂ ਹੈ, ਉਹਦਾ ਮੋਟਿਵ ਕੀ ਹੈ। ਔਰ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਕਿ ਜਿਹਨੇ ਗੋਲੀ ਮਾਰੀ ਉਹ ਇਹਨੂੰ ਨਹੀਂ ਜਾਣਦਾ ਕਿ ਬੰਦਾ ਕੌਣ ਹੈ ਜਿਹਨੂੰ ਗੋਲੀ ਮਾਰ ਰਿਹਾ ਉਹ। ਇਹ ਜਿਹੜਾ ਗੋਲੀ ਚਲਾਉਣ ਵਾਲਾ ਹੈਗਾ, ਉਹ ਉਹਦਾ ਕਿਤੇ ਨਾ ਕਿਤੇ ਸਾਡਾ ਜਿਹੜਾ ਕੈਂਡੀਡੇਟ ਸੀਗਾ, ਉਹਦਾ ਟਾਰਗੇਟ ਤਾਂ ਉਹੀ ਸੀਗਾ ਵੀ ਇਹ ਇਹਦਾ ਮਤਲਬ ਇਹਨੂੰ ਮਤਲਬ ਇਹੋ ਜਿਹਾ ਮਾਹੌਲ ਕ੍ਰੀਏਟ ਕਰ ਦਿਓ ਕਿ ਇੱਥੇ ਬਾਰਨ ਦੇ ਵਿੱਚ ਜਾਂ ਹੋਰ ਇਸ ਪਾਸੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਨਾ ਖੜਾ ਹੋਵੇ। ਇਹ ਅਸੀਂ ਕਿਸੇ ਨਾਲ ਧੱਕਾ ਕਰਦੇ ਨਹੀਂ, ਪਰ ਅਸੀਂ ਧੱਕਾ ਬਰਦਾਸ਼ਤ ਵੀ ਨਹੀਂ ਕਰਦੇ। ਮੈਂ ਮਤਲਬ ਇਹ ਗੱਲ ਜਿੰਨੀ ਮੇਰੇ ਕੋਲੇ ਤਾਕਤ ਹੈਗੀ ਆ, ਇਹ ਮੈਂ ਆਪਣੇ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਗੋਲੀ ਚਲਾਉਣ ਵਾਲਿਆਂ ਨੂੰ ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਕਨਸਪੀਰੇਸੀ ਕਰਕੇ ਗੋਲੀ ਚਲਵਾਉਣ ਵਾਲਿਆਂ ਨੂੰ, ਇਹਨਾਂ ਨੂੰ ਹੁਣ ਸਾਰਿਆਂ ਨੂੰ ਹੀ ਮਤਲਬ they will all be brought to justice. ਇਹਨਾਂ ਨੂੰ ਅਸੀਂ ਖਿੱਚ ਕੇ ਲਿਆਵਾਂਗੇ ਜਿੱਥੇ ਮਰਜ਼ੀ, ਚਾਹੇ ਜ਼ਮੀਨ 'ਚ ਛੁਪ ਜਾਣ, ਪਤਾਲ ਵਿੱਚ ਛੁਪ ਜਾਣ, ਬਾਹਰ ਭੱਜਣ ਦੀ ਕੋਸ਼ਿਸ਼ ਕਰ ਲੈਣ, ਨਾ ਇਹਨਾਂ ਨੂੰ ਭੱਜਣ ਦਿਆਂਗੇ, ਨਾ ਇਹਨਾਂ ਨੂੰ ਬਚਣ ਦਿਆਂਗੇ। ਜਿੱਥੇ ਵੀ ਹੈਗਾ ਖਿੱਚ ਕੇ ਲਿਆਵਾਂਗੇ ਇਹਨਾਂ ਨੂੰ ਕੋਰਟ ਕਚਹਿਰੀ ਤੱਕ ਵੀ। ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਨਸਾਫ ਮਿਲੇਗਾ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ।
ਡਾਕਟਰ ਸਾਹਿਬ, ਚਲਾਉਣ ਵਾਲੇ ਕੌਣ ਨੇ ਜੀ? ਕੌਣ ਨੇ? ਕਿਸ ਦੇ ਉੱਪਰ ਨਿਸ਼ਾਨ, ਕਿਸ ਦੇ ਉੱਪਰ ਸਵਾਲ ਚੁੱਕ ਰਹੇ ਹੋ?
ਇਨਕੁਆਇਰੀ ਕਿੱਥੇ ਤੱਕ ਪਹੁੰਚੀ ਹੈ ਸਰ ਆਲਰੇਡੀ ਜੀ?
ਕਿਹੜੀ ਪਾਰਟੀ ਦੇ?
ਜਿਹੜੇ ਦੇਖੋ ਗੱਲ ਇਹ ਹੈਗੀ ਆ ਵੀ ਜਿਹੜੇ ਇੱਕ ਤਾਂ ਹੈਗੇ ਆ ਜਿਹੜੇ ਚਲਾਉਣ ਵਾਲੇ ਆ, ਉਹ ਤਾਂ ਸੀਸੀਟੀਵੀ 'ਚ ਆ ਗਏ ਜੀ। ਹੁਣ ਉਹ ਆ ਗਏ ਆ, ਉਹ ਫੜੇ ਜਾਣਗੇ, ਉਹਨਾਂ ਦੀ ਇੰਟਰੋਗੇਸ਼ਨ ਹੋਏਗੀ, ਉਹਨਾਂ ਦਾ ਸਾਰਾ ਜਿਹੜਾ ਜਿੰਨਾ ਉਹਨਾਂ ਦਾ ਉਹਨਾਂ ਦੀ ਉਹਨਾਂ ਦੀਆਂ ਮੂਵਮੈਂਟ ਸੀਗੀਆਂ, ਹੋਰ ਉਹਨਾਂ ਦਾ ਜੋ ਵੀ ਸਾਰੀਆਂ ਡਿਟੇਲਸ ਆ ਜਾਣਗੀਆਂ ਪੁਲਿਸ ਕੋਲੇ। It's a matter of investigation. ਜਿਹੜੇ ਜਿਹੜੇ ਚਲਵਾਉਣ ਵਾਲੇ ਆ, ਜਿਹੜੇ ਕਨਸਪੀਰੇਟਰਸ ਆ, ਜਿਹੜੇ ਬ੍ਰੇਨ ਬਿਹਾਈਂਡ ਦਾ ਕ੍ਰਾਈਮ ਹੈ, ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਵੇਂ ਅੱਜ ਮੈਂ ਪੀਸੀ ਕਰ ਰਿਹਾ ਹੈਗਾ। ਪਹਿਲੀ ਗੱਲ ਤਾਂ ਹੈ ਜੀ, ਜਿਹੜਾ ਆਪਣੇ ਉਹ ਮਤਲਬ ਐਕਚੁਅਲੀ ਤਾਂ ਉਹ ਤਾਂ ਸਪੋਰਟਸ ਦਾ ਸਪਾਂਸਰ ਸੀਗਾ ਨਾ ਜੀ, ਉਹ ਖੇਡਾਂ ਕਰਾ ਰਿਹਾ ਸੀ। ਪੰਜਾਬ ਸਰਕਾਰ ਖੇਡਾਂ ਨੂੰ ਪ੍ਰਮੋਟ ਕਰਦੀ ਹੈ। ਮੈਨੂੰ ਬਹੁਤ ਅਫਸੋਸ ਹੈ ਇਸ ਗੱਲ ਦਾ, ਬਹੁਤ ਦੁੱਖ ਹੈ, ਮੇਰੇ ਬੱਚੇ ਵਰਗਾ ਸੀ ਉਹ ਅਤੇ ਉਹਦੇ ਮਾਂ ਬਾਪ ਨਾਲ ਮੇਰੀ ਹਮਦਰਦੀ ਹੈ। ਅਸੀਂ ਉਹਨਾਂ ਦੇ ਨਾਲ, ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜ੍ਹੀ ਹੈ। ਇਹ ਉਸ ਇੰਸੀਡੈਂਸ ਨੂੰ ਮੈਂ ਥੋੜ੍ਹਾ ਜਿਹਾ ਅਲੱਗ ਦੇਖਦਾ ਜੀ। ਉਹਦੇ 'ਚ ਮੇਰੀ ਆਪਣੀ ਰਾਏ ਹੈ ਵੀ ਉੱਥੇ ਸ਼ਾਇਦ ਪੁਲਿਸ ਦੇ ਬੰਦੇ ਵੀ ਸੀ। ਇਹ ਗੱਲ ਮੈਂ ਹਸਪਤਾਲਾਂ ਦੇ ਬਾਰੇ 'ਚ ਕਹੀ ਸੀ ਵੀ ਜਿਵੇਂ ਡੇਰਾ ਬੱਸੀ 'ਚ ਹੋਇਆ, ਬਲਾਚੌਰ 'ਚ ਹੋਇਆ, ਗੁਰਦਾਸਪੁਰ 'ਚ ਹੋਇਆ, ਨਵੇਂ ਸ਼ਹਿਰ 'ਚ ਹੋਇਆ। ਪਹਿਲੀਆਂ ਦੋ ਇੰਸੀਡੈਂਟਸ ਦੇ ਵਿੱਚ ਉਹ ਬੰਦੇ ਆਏ, ਉਹਨਾਂ ਦੀ ਲੜਾਈ ਹਸਪਤਾਲ ਵਾਲਿਆਂ ਨਹੀਂ ਸੀ, ਉਹਨਾਂ ਨੇ ਸਟਾਫ 'ਤੇ ਅਟੈਕ ਨਹੀਂ ਕੀਤਾ। ਉਹਨਾਂ ਨੇ ਮਤਲਬ ਕਿਸੇ ਕਿਸੇ ਦਾ ਸਕੂਟਰ ਦਾ ਐਕਸੀਡੈਂਟ ਹੋਇਆ, ਦੋ ਪਾਰਟੀਆਂ, ਦੋਨੋਂ ਪਾਰਟੀਆਂ ਆਈਆਂ, ਉਹਨਾਂ ਨੇ ਤਾਂਡਵ ਮਚਾ ਤਾ, ਉੱਥੇ ਡਰ ਦਾ ਮਾਹੌਲ ਪੈਦਾ ਕੀਤਾ। ਮੈਂ ਪਰਸਨਲੀ ਸਾਰੇ ਜਿੰਨੇ ਵੀ ਐਸਐਸਪੀ ਔਰ ਡੀਜੀਪੀ ਸਾਹਿਬ ਨੂੰ ਕਨਵੇ ਕੀਤਾ ਵੀ ਜਦੋਂ ਬੰਦਾ ਹਸਪਤਾਲ 'ਚ ਆ ਕੇ ਜੇ ਉਹ ਤਾਂਡਵ ਕਰਦੇ ਆ ਨਾ ਜੀ, ਤਾਂ ਦੋਨੋਂ ਪਾਰਟੀਆਂ 'ਤੇ ਪਰਚੇ ਕਰਾਏ ਜੀ। ਔਰ ਬੰਦੇ ਹਸਪਤਾਲ 'ਚ ਆ ਤਾਂ ਸਕਦੇ ਆ, ਵਾਰਦਾਤ ਕਰ ਤਾਂ ਸਕਦੇ ਆ, ਪਰ ਬਚ ਕੇ ਨਹੀਂ ਜਾਣੇ ਚਾਹੀਦੇ। ਉਹਨਾਂ ਨੂੰ ਮੌਕੇ 'ਤੇ ਫੜਿਆ ਸੀ, ਉਸ ਤੋਂ ਬਾਅਦ ਬੰਦ ਹੋ ਗਏ ਜੀ। ਇਹ ਗੱਲ ਮੈਂ ਜ਼ਰੂਰ ਕਹਿੰਦਾ ਕਿ ਜੇ ਉੱਥੇ ਪੁਲਿਸ ਮੌਜੂਦ ਸੀ ਤਾਂ ਉਹ ਬੰਦੇ ਗੋਲੀ ਚਲਾ ਕੇ ਭੱਜ ਕੇ ਜਾਣੇ ਨਹੀਂ ਚਾਹੀਦੇ ਸੀ ਉੱਥੋਂ, ਮਤਲਬ ਇਹ ਨਹੀਂ ਜਾਣਾ ਚਾਹੀਦਾ ਸੀਗਾ। This we will make sure ਕਿ ਬੰਦਾ ਵੈਸੇ ਤਾਂ ਕ੍ਰਾਈਮ ਕਰ ਨਾ ਸਕੇ, ਬਟ ਜੇ ਕਿਸੇ ਨੇ ਗੋਲੀ ਚਲਾਤੀ ਤਾਂ ਫਿਰ ਉਹ ਬਚ ਕੇ ਨਹੀਂ ਜਾਣਾ ਚਾਹੀਦਾ, ਉੱਥੋਂ ਨਿਕਲ ਕੇ ਨਹੀਂ ਜਾਣਾ ਚਾਹੀਦਾ।
Punjab update ਦੇ ਵਿੱਚ ਫਿਲਹਾਲ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।